ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ! ਸ਼੍ਰੀ ਨਰਿੰਦਰ ਭਾਈ ਮੋਦੀ ਜਿੰਦਾਬਾਦ!
अभी तो दिल्ली हारी है,
अब पंजाब की बारी है।
अभी तो दिल्ली हारी है,
अब पंजाब की बारी है।
नरेंद्र भाई मोदी नरेंद्र भाई मोदी भारतीय जनता पार्टी भारतीय जनता पार्टी
जिंदाबाद! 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 जिंदाबाद!
ਫੋਟੋ ਖਿੱਚਣੀ ਆ?
ਫੋਟੋ ਖਿੱਚ ਲੈ।
ਨਾ, ਵੀਡੀਓ ਬਣਦੇ ਹੁਣ ਬੱਲੀ।
ਅੱਜ ਮੰਡਲ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਖਮੇੜਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾ ਵੱਲੋਂ ਦਿੱਲੀ ਦੇ ਵਿੱਚ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਹਾਰ ਅਤੇ ਭਾਰਤੀ ਜਨਤਾ ਪਾਰਟੀ ਦੀ ਬਹੁਮਤ ਨਾਲ ਜਿੱਤ ਦੀ ਖੁਸ਼ੀ ਦੇ ਵਿੱਚ ਲੱਡੂ ਖਿਲਾ ਕੇ ਪਿੰਡ ਵਾਸੀਆਂ ਨੂੰ ਤੇ ਇਲਾਕਾ ਵਾਸੀਆਂ ਨੂੰ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਹੈ। ਬਹੁਤ ਬਹੁਤ ਧੰਨਵਾਦ। ਨੱਡਾ ਜੀ ਵੱਲੋਂ, ਨੱਡਾ ਜੀ।
ਅੱਜ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਵਿੱਚ ਹੋਈ ਬਹੁਤ ਵੱਡੀ ਜਿੱਤ ਦੇ ਸਬੰਧ ਦੇ ਵਿੱਚ ਅੱਜ ਪੂਰੇ ਰੋਪੜ ਜ਼ਿਲ੍ਹੇ ਦੇ ਵਿੱਚ, ਪੂਰੇ ਪੰਜਾਬ, ਪੂਰੇ ਦੇਸ਼ ਦੇ ਵਿੱਚ, ਪਰ ਅੱਜ ਰੋਪੜ ਜ਼ਿਲ੍ਹੇ ਦੇ ਅ, ਵਿਧਾਨ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਅਲੱਗ-ਅਲੱਗ ਪਿੰਡਾਂ ਦੇ ਵਿੱਚ ਖੁਸ਼ੀ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ, ਲੱਡੂ ਵੰਡੇ ਜਾ ਰਹੇ ਹਨ। ਸਾਰੇ ਪਿੰਡਾਂ ਦੇ ਵਿੱਚ ਪਟਾਕੇ, ਆਤਿਸ਼ਬਾਜ਼ੀਆਂ ਚਲਾ ਕੇ ਲੋਕ ਖੁਸ਼ੀ ਮਨਾ ਰਹੇ ਹਨ, ਕਿਉਂਕਿ ਜਿਹੜੀ ਇਹ ਦਸ ਸਾਲ ਦਾ ਅਰਵਿੰਦ ਕੇਜਰੀਵਾਲ ਦੀ ਸਰਕਾਰ ਦਾ ਜਿਹੜਾ ਹੈਗਾ ਉਹ ਦਿੱਲੀ ਦੇ ਵਿੱਚ ਗੰਦ ਪਾਇਆ ਹੋਇਆ ਸੀ, ਸੀਵਰੇਜ ਬਲਾਕ ਸੀ, ਝੂਠੇ ਵਾਅਦੇ ਕੀਤੇ ਹੋਏ ਸੀ, ਸ਼ਰਾਬ ਘੁਟਾਲਾ ਕੀਤਾ, ਸਿੱਖਿਆ ਨੀਤੀ ਦੇ ਵਿੱਚ ਘੁਟਾਲਾ ਕੀਤਾ, ਥਾਂ ਥਾਂ ਘੁਟਾਲੇ ਕੀਤੇ, ਉਸ ਦਾ ਲੋਕਾਂ ਨੇ ਮੂੰਹ ਤੋੜ ਜਵਾਬ ਦਿੱਤਾ ਅਤੇ ਨਰਿੰਦਰ ਭਾਈ ਮੋਦੀ ਦੀਆਂ, ਅਮਿਤ ਸ਼ਾਹ ਜੀ ਦੀਆਂ ਤੇ ਜੇਪੀ ਨੱਡਾ ਜੀ ਦੀਆਂ ਨੀਤੀਆਂ, ਜਿਹੜਾ ਉਹਨਾਂ ਨੇ ਮੈਨੀਫੈਸਟੋ ਜਿਹੜਾ ਹੈਗਾ ਲੋਕ ਲੋਕਾਂ ਦੇ ਹਿੱਤ ਦਾ ਮੈਨੀਫੈਸਟੋ ਜਾਰੀ ਕੀਤਾ, ਉਹਨਾਂ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਲੋਕਾਂ ਨੇ ਫਤਵਾ ਦਿੱਤਾ ਤੇ ਭਾਰਤੀ ਜਨਤਾ ਪਾਰਟੀ ਦੀ ਦਿੱਲੀ ਦੇ ਵਿੱਚ ਬਹੁਤ ਵੱਡੀ ਮਤ ਦੇ ਨਾਲ ਸਰਕਾਰ ਜਿਹੜੀ ਹੈ ਜਿਤਾ ਕੇ ਉੱਥੇ ਦਿੱਲੀ ਦੇ ਵਿੱਚ ਬਣਾਈ। ਮੈਂ ਇੱਕ ਵਾਰ ਫੇਰ ਸਾਰੇ ਖਮੇੜਾ ਵਾਸੀਆਂ ਨੂੰ ਇਸ ਸ਼ੁਭ ਅਵਸਰ ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਬਾਬੂ ਜੀ, ਪਿੱਛੇ ਲੈ ਲੈ, ਬੰਦ ਕਰ ਦੇ।
ਜਿੰਦਾਬਾਦ! ਜਿੰਦਾਬਾਦ!